Daily Post ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਦੱਸਦੇ ਕਿ ਅੱਜ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਪੈਂਦੇ ਲੁਧਿਆਣਾ ਮਾਰਗ ਤੇ ਸਥਿਤ ਹਾਂ, ਜਿੱਥੇ ਇੱਕ ਅ, ਬਲੈਰੋ ਗੱਡੀ ਦਾ ਤੇ ਮਹਿੰਦਰਾ ਜਿਹੜੀ ਪਿਕਅਪ ਗੱਡੀ ਆ, ਉਸ ਦਾ ਬੜਾ ਭਿਆਨਕ ਹਾਦਸਾ ਵਾਪਰਿਆ, ਜਿਸ ਨਾਲ ਜਿੱਥੇ ਜਾਣਕਾਰੀ ਦਿੰਦਿਆਂ ਹੋਇਆ ਪਤਾ ਲੱਗਿਆ ਕਿ ਅ, ਜਿਹੜੀ ਗੱਡੀ ਦਾ ਰੋਂਗ ਸਾਈਡ ਹੋ ਕੇ ਆ ਜੋ ਹਿੱਟ ਕੀਤੀ ਜਾਂਦੀ ਹੈ ਗੱਡੀ, ਤੇ ਸਾਹਮਣੇ ਤੋਂ ਰੋਪੜ ਸਾਈਡ ਤੋਂ ਹੈ ਜੋ ਬਲੈਰੋ ਪਿਕਅਪ ਆਉਂਦੀ ਹੈ ਤੇ ਅ, ਲੁਧਿਆਣੇ ਸਾਈਡ ਤੋਂ ਹੈ ਜੋ ਗੱਡੀ, ਜਿਹੜੀ ਐਚਪੀ ਨੰਬਰ ਗੱਡੀ ਹੈ ਮਰੂ- ਮਰੂਤੀ ਵਾਲਿਆਂ ਦੀ, ਇਹ ਰੋਂਗ ਸਾਈਡ ਹੋ ਕੇ ਇਸ ਨਾਲ ਹਿੱਟ ਕਰ ਜਾਂਦੀ ਹੈ, ਜਿਸ ਨਾਲ ਹੈ ਜੋ ਦੋਨੋਂ ਗੱਡੀਆਂ ਦਾ ਕਾਫੀ ਹੈ ਜੋ ਨੁਕਸਾਨ ਹੁੰਦਾ ਹੈ। ਤਾਂ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਸਾਡੇ ਨਾਲ ਇੱਥੇ ਜਿਹੜੇ ਅ, ਬਲੈਰੋ ਪਿਕਅਪ ਦੇ ਮਾਲਕ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇਹ ਹਾਦਸਾ ਕਿਸ ਤਰੀਕੇ ਨਾਲ ਵਾਪਰਿਆ, ਕਿਵੇਂ ਵਾਪਰਿਆ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨੀਟੂ।
ਨੀਟੂ ਜੀ, ਹਾਦਸਾ ਕਿਵੇਂ ਵਾਪਰਿਆ, ਕਿੱਥੋਂ ਆ ਰਹੇ ਸੀ?
ਅਸੀਂ ਉੱਧਰੋਂ ਰੋਪੜ ਵੱਲੋਂ ਆ ਰਹੇ ਸੀ।
ਰੋਪੜ ਵੱਲੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਹਾਂਜੀ, ਲੁਧਿਆਣੇ ਜਾ ਰਹੇ ਸੀ।
ਕੀ ਗੱਡੀ, ਤੁਹਾਡੀ ਗੱਡੀ ਦੇ ਵਿੱਚ ਕੀ ਲੋਡ ਹੈ?
ਤੇ ਸਾਡਾ ਕਾਲਾ ਤੇਲ ਇਕੱਠਾ ਕੀਤਾ।
ਅੱਛਾ, ਜਿਹੜੀ ਇਹ ਹਾਦਸਾ ਹੋਇਆ, ਕਿਵੇਂ ਹਾਦਸਾ ਹੋਇਆ ਇਹ?
ਬਸ ਇੱਦਾਂ ਹੀ ਸਿੱਧਾ ਅਸੀਂ ਆ ਰਹੇ ਹਾਂ, ਗੱਡੀ ਇੱਧਰੋਂ ਆ ਕੇ ਵਿੱਚ ਸਿੱਧੀ ਆ ਕੇ ਵੱਜੀ।
ਇਹ ਮਰੂਤੀ ਗੱਡੀ ਤੁਹਾਨੂੰ ਓਵਰਟੇਕ ਕਰ ਰਹੀ ਸੀ?
ਨਾ, ਇੱਧਰੋਂ ਆ ਕੇ ਸਿੱਧੀ ਵੱਜੀ।
ਅੱਛਾ, ਰੋਂਗ ਸਾਈਡ ਆ ਕੇ ਤੁਹਾਡੀ ਗੱਡੀ ਦੇ ਨਾਲ ਵੱਜੀ।
ਹਾਂ।
ਤੇ ਉਸ ਸਮੇਂ ਕੌਣ-ਕੌਣ ਗੱਡੀ ਦੇ ਵਿੱਚ ਮੌਜੂਦ ਸਨ?
ਮੈਂ ਤੇ ਮੇਰਾ ਮੁੰਡਾ ਜੀ।
ਤੇ ਉਹ ਤੁਹਾਨੂੰ ਤੁਹਾਡੀ ਹਾ- ਹਾਲਤ ਠੀਕ ਹੈ?
ਹਾਂਜੀ।
ਤੇ ਜਿਹੜਾ ਦੂਸਰੀ ਗਾ- ਅ, ਸਵਿਫਟ ਗੱਡੀ ਵਾਲਾ ਚਾਲਕ ਆ, ਉਹ ਕਿੱਦਾਂ, ਉਹਦੀ ਹਾਲਤ ਕਿੱਦਾਂ?
ਉਹਨਾਂ ਦਾ ਪਤਾ ਨਹੀਂ ਜੀ ਉਸ ਸਮੇਂ।
ਇੱਥੇ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ, ਪੁਲਿਸ ਪ੍ਰਸ਼ਾਸਨ?
ਹਾਂਜੀ।
ਤੇ ਕੀ ਕਾਰਵਾਈ ਕੀਤੀ ਉਹਨਾਂ ਵੱਲੋਂ?
ਹਜੇ ਕੁਛ ਨਹੀਂ ਕਿਹਾ ਉਹਨਾਂ ਨੇ।
ਤੇ ਜਿਹੜੇ ਅ, ਸਥਾਨਕ ਗੱਡੀ ਦਾ ਜਿਹੜਾ ਚਾਲਕ ਸੀ, ਉਹ ਕਿੱਥੇ ਗਿਆ ਦੂਸਰੀ ਗੱਡੀ ਦਾ?
ਹਾਂਜੀ।
ਉਹ ਦੂਸਰੀ ਗੱਡੀ ਚਾਲਕ ਕਿੱਥੇ ਗਿਆ, ਹਸਪਤਾਲ ਪਹੁੰਚਾ ਦਿੱਤਾ ਉਹਨੂੰ?
ਹਾਂਜੀ।
ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਉਣੇ ਇੱਕ ਵਾਰ ਫਿਰ ਤੋਂ। ਇੱਥੇ ਸਾਡੇ ਨਾਲ ਜਿਹੜੇ ਅਫਸਰ ਸਾਹਿਬਾਨ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਲਹਾਲ ਦੱਸ ਦਿੰਦੇ ਕਿ ਤਸਵੀਰਾਂ ਦੇਖ ਸਕਦੇ ਹੋ ਜਿਹੜੀਆਂ ਤੁਸੀਂ, ਇਹ ਰੋਪੜ ਲੁਧਿਆਣਾ ਮਾਰਗ ਨੇੜੇ ਸ਼੍ਰੀ ਚਮਕੌਰ ਸਾਹਿਬ ਥੀਮ ਪਾਰਕ ਦੇ ਨਜ਼ਦੀਕ ਹੈ ਜੋ ਇਹ ਹਾਦਸਾ ਵਾਪਰਦਾ ਹੈ ਤੇ ਦੋਨੋਂ ਗੱਡੀਆਂ ਜੋ ਬੜੀ ਬੁਰੀ ਤਰ੍ਹਾਂ ਹੈ ਜੋ ਇਹ ਅਹ, ਹਿੱਟ ਹੁੰਦੀਆਂ ਤੇ ਦੋਨੋਂ ਗੱਡੀਆਂ ਦਾ ਕਾਫੀ ਨੁਕਸਾਨ ਹੁੰਦਾ ਹੈ, ਹੋ ਜਾਂਦਾ ਹੈ। ਤਾਂ ਇੱਥੇ ਇਹ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੀ ਅਹ, ਮਰੂਤੀ ਕਾਰ ਗੱਡੀ ਹੈ ਜੋ ਇਹ ਮਰੂਤੀ ਗੱਡੀ ਹੈ, ਇਸ ਦਾ ਏਅਰ ਬੈਗ ਤੱਕ ਜੋ ਖੁੱਲ ਚੁੱਕੇ ਆ। ਇਸ ਦੇ ਏਅਰ ਬੈਗ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਉਣਾ ਮੈਂ। ਪੂਰੇ ਏਅਰ ਬੈਗ ਆ ਜੋ ਖੁੱਲ ਚੁੱਕੇ ਆ ਦੋਨੋਂ ਦੇ ਦੋਨੋਂ। ਇਸ ਵਿੱਚ ਕਿੰਨੇ ਪਰਸਨ ਮੌਜੂਦ ਸਨ, ਉਹ ਇੱਥੇ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਕੌਣ-ਕੌਣ ਇਸ ਗੱਡੀ ਦੇ ਵਿੱਚ ਚਾ- ਜਾ- ਚਲਾ ਰਿਹਾ ਸੀ ਗੱਡੀ ਨੂੰ ਤੇ ਕਿੰਨਾ ਕੁ ਜਾਨੀ ਮਾਨੀ ਨੁਕਸਾਨ ਹੋਣ ਦਾ ਬਚਾਅ ਹੋਇਆ ਜਾਂ ਫਿਰ ਕਿੱਦਾਂ ਹਾਦਸਾ ਵਾਪਰਿਆ। ਤੇ ਸਾਡੇ ਨਾਲ ਇੱਥੇ ਏਐਸ ਸਾਹਿਬ ਮੌਜੂਦ ਆ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਹਾਦਸਾ ਕਿਸ ਤਰ੍ਹਾਂ ਵਾਪਰਿਆ, ਕੀ ਕਹਿਣਾ?
ਹੁਣੇ ਆਇਆ।
ਹਾਂਜੀ।
ਆ ਕੇ ਮੈਨੂੰ ਐਕਸੀਡੈਂਟ ਦਾ ਪਤਾ ਲੱਗਿਆ ਹੁਣ।
ਹੂੰ ਕਿਵੇਂ ਕਿਵੇਂ ਹੋਇਆ ਹਾਦਸਾ, ਲੱਗਿਆ ਪਤਾ ਕੁਝ?
ਨਹੀਂ, ਹਜੇ ਨਹੀਂ ਕੋਈ ਪਤਾ ਲੱਗਿਆ, ਹਾਲੇ ਤਾਂ ਰੂਟ ਖੜਾ ਰਹੇ ਹਾਂ, ਉਸ ਤੋਂ ਬਾਅਦ
ਰੂਟ ਕਢਾ ਰਹੇ ਆ। ਤੇ ਜਿਹੜੇ ਮੌਕੇ ਤੇ ਅਹ, ਫੱਟੜ ਲੋਕ ਸੀ, ਉਹਨਾਂ ਨੂੰ ਕਿੱਥੇ ਪਹੁੰਚਾਇਆ ਗਿਆ?
ਉਹ ਸਿਵਲ ਹਸਪਤਾਲ ਪਹੁੰਚਾ ਦਿੱਤਾ।
ਜਾਨੀ ਮਾਨੀ ਜਾਨੀ ਨੁਕਸਾਨ ਦਾ ਬਚਾਅ?
ਇਹ ਇਹ ਉੱਥੇ ਜਾ ਕੇ ਪਤਾ ਲੱਗੇਗਾ, ਹਸਪਤਾਲ ਜਾ ਕੇ ਪਤਾ।
ਹਸਪਤਾਲ ਜਾ ਕੇ ਪਤਾ ਲੱਗੇਗਾ। ਠੀਕ ਹੈ, ਧੰਨਵਾਦ। ਆਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹਿਣਾ ਚਾਹੂੰਗਾ, ਇਹ ਕਾਲੇ ਤੇਲ ਦੀ ਹੈ ਜੋ ਇਹ ਜਿਹੜੀ ਬਲੈਰੋ ਪਿਕਅਪ ਹੈ, ਇਹ ਭਰ ਕੇ ਲੁਧਿਆਣੇ ਸਾਈਡ ਜਾ ਰਹੀ ਸੀ ਤੇ ਜਿੱਥੇ ਸਾਹਮਣੇ ਤੋਂ ਹੈ ਜੋ ਰੋਂਗ ਸਾਈਡ ਆ ਕੇ ਗੱਡੀ ਹੈ ਜੋ ਇਹਨਾਂ ਨਾਲ ਟਕਰਾ ਜਾਂਦੀ ਹੈ ਤੇ
ਅਸੀਂ ਤਾਂ ਆਪਣਾ ਜਾ ਰਹੇ ਸੀਗੇ, ਚਾਲੀ ਪੰਜਾਹ ਤੇ ਸੀ ਗੱਡੀ, ਤੇ ਉਹ ਇੱਕੋ ਦਮ ਹੀ ਆਇਆ ਭਾਜੀ।
ਹੂੰ।
ਇੱਕ ਤਾਂ ਤੇਜ਼ ਬਹੁਤ ਸੀਗਾ, ਉੱਤੋਂ ਇੱਕੋ ਦਮ ਉਹਨੇ ਕੱਟ ਮਾਰਿਆ, ਪਤਾ ਵੀ ਨਹੀਂ ਲੱਗਣ ਦਿੱਤਾ।
ਤੁਸੀਂ ਆਪਣੀ ਸਾਈਡ ਜਾ ਰਹੇ ਸੀ?
ਮੈਂ ਆਪਣੀ ਸਾਈਡ ਦੇਖੋ ਗੱਡੀ ਖੜੀ।
ਹਾਂ, ਤੇ ਉਹ ਦੂਸਰਾ ਬੰਦਾ ਰੋਂਗ ਸਾਈਡ ਹਿੱਟ ਕਰ ਗਿਆ?
ਉਹ ਉਧਰ ਸੀਗਾ, ਰੋਂਗ ਸਾਈਡ ਤੱਕ ਆ ਗਿਆ, ਤੇਜ਼ ਹੀ ਬਹੁਤ ਆਇਆ।
ਤੇਜ਼ ਸੀ?
ਬਹੁਤ।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਦੇਖੋ, ਸਾਰੀ ਟੁੱਟ ਗਈ ਗੱਡੀ ਅੱਗੋਂ।
ਕਿੱਥੇ ਜਾਣਾ ਸੀ ਤੁਸੀਂ ਸਮਾਨ ਲੈ ਕੇ?
ਲੁਧਿਆਣੇ।
ਲੁਧਿਆਣੇ ਜਾਣਾ ਸੀ। ਤੁਹਾਡੀ ਹਾਲਤ ਠੀਕ ਹੈ?
ਹੂੰ, ਠੀਕ ਹੈ ਹੁਣ।
ਤਾਂ ਇਹ ਵੱਡਾ ਨੁਕਸਾਨ ਹੈ ਜੋ ਇੱਥੇ ਹੋਇਆ। ਇਹ ਬਲੈਰੋ ਗੱਡੀ ਲੁਧਿਆਣੇ ਸਾਈਡ ਜਾ ਰਹੀ ਸੀ, ਜਿੱਥੇ ਇਸ ਦਾ ਕਾਫੀ ਹੈ ਜੋ ਨੁਕਸਾਨ ਹੋ ਚੁੱਕਿਆ। ਤੇ ਜਿਹੜੀ ਸਾਹਮਣੇੋਂ ਮਹਿੰਦਰਾ ਦੀ, ਸੌਰੀ ਕਹਿ ਦਈਏ ਤਾਂ ਮਰੂਤੀ ਦੀ ਗੱਡੀ ਹੈ, ਐਚਪੀ ਨੰਬਰ ਗੱਡੀ ਹੈ। ਮੈਂ ਇੱਕ ਵਾਰ ਆਪਣੇ ਸਹਿਯੋਗੀ ਨੂੰ ਕਹਿਣਾ ਚਾਹੂੰਗਾ ਤਸਵੀਰਾਂ ਦਿਖਾਈਆਂ ਜਾਣ। ਤੇ ਆਪ ਇੱਥੇ ਕਾਫੀ ਟ੍ਰੈਫਿਕ ਵੀ ਬਣਿਆ ਨਜ਼ਰ ਆ ਰਿਹਾ। ਤੇ ਇਹ ਰੋਡ ਹੈ ਜੋ ਤੁਹਾਨੂੰ ਦਿਖਾਉਂਦੇ ਆ, ਜਿਹੜਾ ਇਹ ਲੁਧਿਆਣੇ ਸਾਈਡ ਤੋਂ ਰੋਡ ਰੋਪੜ ਸਾਈਡ ਜਾ ਰਿਹਾ, ਰੋਪੜ ਤੋਂ ਲੁਧਿਆਣਾ ਸਾਈਡ ਜਾ ਰਿਹਾ। ਤੇ ਜਿੱਥੇ ਆਏ ਦਿਨ ਹੈ ਜੋ ਹਾਦਸੇ, ਵੱਡੇ ਵੱਡੇ ਹਾਦਸਿਆਂ ਦਾ ਕਾਰਨ ਕਦੀ ਟੁੱਟੀਆਂ ਸੜਕਾਂ ਬਣਦੀਆਂ, ਕਦੀ ਅਵਾਰਾ ਪਸ਼ੂਆਂ ਕਾਰਨ ਹੈ ਜੋ ਹਾਦਸੇ ਵਾਪਰਦੇ ਨੇ। ਤੇ ਇੱਕ ਵਾਰ ਮੈਂ ਤੁਹਾਨੂੰ ਫਿਰ ਤੋਂ ਦੱਸਣਾ ਚਾਹੁੰਦਾ, ਇੱਥੇ ਜਿਹੜੇ ਇਹ ਇਸ ਰੋਡ ਤੇ ਹੈ ਜੋ ਇਹ ਵੱਡੇ ਵੱਡੇ ਹਾਦਸੇ ਇਸੇ ਤਰ੍ਹਾਂ ਵਾਪਰਦੇ ਨੇ। ਤੇ ਮੈਂ ਜੇ ਜਿਹੜੀ ਗੱਡੀ ਹੈ ਉਸ ਦੀਆਂ ਤਸਵੀਰਾਂ ਵੀ ਇੱਕ ਵਾਰ ਦੁਬਾਰਾ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤੇ ਦੇਖ ਸਕਦੇ ਹੋ ਵੱਡੇ ਪੱਧਰ ਤੇ ਗੱਡੀ ਪੂਰੀ ਟੋਟਲ ਲਾਸ ਹੋ ਚੁੱਕੀ ਹੈ। ਜਿਹੜੀ ਮਰੂਤੀ ਵਾਲਿਆਂ ਦੀ ਕਾਰ ਹੈ, ਇਹ ਟੁੱਟ ਚੁੱਕੀ ਹੈ ਪੂਰੀ, ਅੱਗੋਂ ਪੂਰੇ ਏਅਰ ਬੈਗ ਖੁੱਲ ਚੁੱਕੇ ਆ। ਤੇ ਮਹਿੰਦਰਾ ਬਲੈਰੋ ਪਿਕਅਪ ਜੇ ਗੱਡੀ ਹੈ ਜੋ, ਇਸ ਦਾ ਵੀ ਕਾਫੀ ਹੈ ਜੋ ਨੁਕਸਾਨ ਦੱਸਿਆ ਜਾ ਰਿਹਾ। ਇੱਥੇ ਮੌਕੇ ਤੇ ਪ੍ਰਸ਼ਾਸਨ ਵੱਲੋਂ ਪਹੁੰਚ ਕੇ ਆ ਜੋ ਜਿਹੜੇ ਕਾਰ ਚਲਾ ਰਹੇ ਸੀ ਉਹਨਾਂ ਨੂੰ, ਕਾਰ ਚਾਲਕਾਂ ਨੂੰ ਹੈ ਜੋ ਕਿੰਨੇ ਕਾਰ ਚਾਲਕ ਸੀ ਇਹ ਹੁਣ ਨਹੀਂ ਪੁਸ਼ਟੀ ਕੀਤੀ ਜਾ ਸਕਦੀ। ਇੱਥੇ ਉਹਨਾਂ ਨੂੰ ਸਿਵਲ ਹਸਪਤਾਲ ਹੈ ਜੋ ਪਹੁੰਚਾਇਆ ਗਿਆ। ਤੇ ਜਿਹੜੀਆਂ ਇੱਥੇ ਟ੍ਰੈਫਿਕ ਵੀ ਕਾਫੀ ਬਣਦਾ, ਸਾਈਡ ਜਾ ਰਹੀ ਸੀ, ਰੋਂਗ ਸਾਈਡ ਜਾ ਕੇ ਆ ਜੋ ਹਿੱਟ ਕਰ ਜਾਂਦੀ ਆ, ਤੇ ਜਿੱਥੇ ਭਾਰੀ ਹੈ ਜੋ ਦੋਨਾਂ ਗੱਡੀਆਂ ਦਾ ਨੁਕਸਾਨ ਹੁੰਦਾ। ਤੇ ਜਾਨੀ ਮਾਨੀ ਦਾ ਨੁਕਸਾਨ ਹਲੇ ਦੱਸ ਨਹੀਂ ਸਕਦੇ, ਮਾਲੀ ਨੁਕਸਾਨ ਹੈ ਜੋ ਕਾਫੀ ਨਜ਼ਰ ਆ ਰਿਹਾ, ਜਾਨੀ ਨੁਕਸਾਨ ਨਹੀਂ ਦੱਸ ਸਕਦੇ ਹਲੇ। ਤੇ ਜਿਹੜਾ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਹੁੰਚ ਕੇ ਆ ਜੋ ਜਿਹੜੇ ਇੱਥੇ ਫੱਟੜ ਇਨਸਾਨ ਲੋਕ ਸਨ, ਉਹਨਾਂ ਨੂੰ, ਮਰੀਜ਼ ਸਨ ਜਿਹੜੇ, ਨੂੰ ਪਹੁੰਚਾਇਆ ਗਿਆ ਹਸਪਤਾਲ ਆ ਜੋ ਇੱਥੇ ਪਹੁੰਚਾਇਆ ਗਿਆ। ਤੇ ਟ੍ਰੈਫਿਕ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ, ਵੱਡਾ ਇੱਥੇ ਟ੍ਰੈਫਿਕ ਵੀ ਲੱਗਦਾ ਨਜ਼ਰ ਆ ਰਿਹਾ। ਤੁਹਾਡੇ ਨਾਲ ਤਸਵੀਰਾਂ ਅਸੀਂ ਸ਼੍ਰੀ ਚਮਕੌਰ ਸਾਹਿਬ ਏਰੀਆ ਤੋਂ ਸਾਂਝੀਆਂ ਕਰ ਕੀਤੀਆਂ, ਜਿੱਥੇ ਇੱਕ ਦੋਨਾਂ ਗੱਡੀਆਂ ਦੇ ਵਿੱਚ ਕਾਫੀ ਹੈ ਜੋ ਨੁਕਸਾਨ ਹੋਇਆ, ਜਾਨੀ ਨੁਕਸਾਨ ਹੈ ਜੋ ਹਲੇ ਉਹਦੀ ਹਲੇ ਪੁਸ਼ਟੀ ਨਹੀਂ ਕੀਤੀ ਜਾਂਦੀ।
ਕੀ ਰੈਂਕ ਕੀ ਹੈ ਤੁਹਾਡਾ?
ਸਿਪਾਹੀ।
ਸਿਪਾਹੀ। ਇਹ ਵੀ ਸਿਪਾਹੀ ਨੇ?
ਹਾਂਜੀ।
ਤਿੰਨੋਂ ਇੱਕੋ ਪਿੰਡ ਦੇ ਹੋ ਤੁਸੀਂ?
ਨਹੀਂ, ਇਹ ਅਲੱਗ ਅਲੱਗ ਹੈ।
ਤੁਹਾਡਾ ਅਹ, ਪਾਉਂਟਾ ਸਾਹਿਬ ਆ, ਸਿਰਮੌਰ ਜ਼ਿਲ੍ਹਾ ਹੈ ਜੀ।
ਹਾਂ। ਹਾਂਜੀ।
ਤੇ ਇਹਨਾਂ ਦਾ ਕਿਹੜਾ ਪਿੰਡ ਆ ਦਨੇਸ਼ਵਰ ਦਾ?
ਇਹ ਮੰਡੀ ਦੇ ਹੈ।
ਇਹ ਮੰਡੀ ਦੇ ਹੈ ਜੀ।
ਹਾਂਜੀ।
ਖਾਸ ਮੰਡੀ ਹੈ ਕਿ ਪਿੰਡ ਆ ਮੰਡੀ ਦਾ ਕੋਈ?
ਜੋਗਿੰਦਰ ਨਗਰ ਹੈ ਸ਼ਾਇਦ।
ਜੋਗਿੰਦਰ ਨਗਰ ਹੈ।
ਹਾਂਜੀ।
ਤੇ ਜਿਹੜਾ ਇੱਕ ਹੋਰ ਆ ਦੂਜਾ ਤੀਜਾ ਆਸ਼ੀਸ਼ ਦਾ?
ਆਸ਼ੀਸ਼ ਨਹੀਂ ਹੈਗਾ।
ਹੈ। ਅੱਛਾ ਜੀ ਸੀ ਦੂਜਾ ਇੱਕ ਹੋਰ ਕੀ ਨਾਂ ਲਿਖਾਇਆ ਤੁਸੀਂ?
ਦਲੀਪ।
ਹਾਂ, ਉਹ ਉਹਦਾ ਕਿਹੜਾ ਪਿੰਡ ਆ?
ਉਹ ਵੀ ਮੰਡੀ ਦਾ ਹੈ, ਪਤਾ ਨਹੀਂ ਕਿੱਥੇ ਦਾ ਹੈ।
ਉਹ ਵੀ ਮੰਡੀ ਦਾ ਹੀ। ਤੇ ਹੁਣ ਤੁਸੀਂ ਯੂਨਿਟ 'ਚ ਆਪਣਾ ਦੱਸਤਾ?
ਹਾਂ, ਦੱਸਤਾ।
ਵੀਹ ਡੋਗਰਾ ਇਹਨਾਂ ਦੀ ਯੂਨਿਟ ਦ- ਭਾਜੀ।
ਕੈਮਰਾ ਪਰਸਨ ਦੇ ਨਾਲ ਪਰਮੀਤ ਸਿੰਘ, ਡੇਲੀ ਪੋਸਟ, ਰੂਪਨਗਰ।